ਧਰਮ ਦੇ ਨਾਂ ਤੇ ਕਰਮ ਕਾਂਡ ਮਿਥ ਲਏ ਭਈ ਤੀਰਥਾਂ ਤੇ ਜਾਣਾ ਆ ਜਾਂ ਹੋਰ ਜਿਹੜੇ ਜਿੰਨੇ ਧਰਮ ਦੇ ਕਰਮ ਆ ਉਹ ਕਰਨੇ ਨੇ। ਘਰ 'ਚ ਕਿਸੇ ਨੁੱਕਰ ਵਿੱਚ ਜਾਂ ਕਿਸੇ ਕਮਰੇ ਵਿੱਚ ਇੱਕ ਨੁੱਕਰ 'ਚ ਪੂਜਾ ਰੂਮ ਬਣ ਗਏ ਭਾਜੀ। ਹੁਣ ਹੁਣ ਪੂਜਾ ਰੂਮ ਹਰ ਕੋਠੀ 'ਚ ਬਣਦੇ ਆ ਪੰਜਾਬ 'ਚ, ਔਰ ਸਿੱਖਾਂ ਨੇ ਵੀ ਬਣਾਉਣੇ ਸ਼ੁਰੂ ਕਰ ਦਿੱਤੇ।
ਬਿਲਕੁਲ ਜੀ।
ਉਹਦੇ ਵਿੱਚ ਜਿਹੜਾ ਸਵੇਰੇ ਉੱਠ ਕੇ ਜਿਹੜਾ ਰੋਜ਼ ਹੀ ਜਿਹੜੀ ਪੂਜਾ ਦਾ ਜਿਹੜਾ ਬੰਧਾਨ ਆ, ਜਿਹੜੇ Pandit ਨੇ ਮਿਥਿਆ ਸੀ, ਉਸੇ ਤਰ੍ਹਾਂ Pandit ਦੇ ਘਰ ਮੂਰਤੀ ਸਥਾਪਿਤ ਤੇ ਬਹੁਤ ਸਾਰੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਪਣੇ ਘਰਾਂ 'ਚ ਕਰ ਲਿਆ। ਸਿਰਫ ਫਰਕ ਮੂਰਤੀ ਦਾ ਤੇ ਪ੍ਰਕਾਸ਼ ਕਰਨ ਦਾ ਹੀ ਰਹਿ ਗਿਆ, ਬਾਕੀ ਜਿੰਨਾ ਕਰਮ ਕਾਂਡ ਸੀ ਉਹ ਬਿਲਕੁਲ ਸੇਮ, ਬਿਲਕੁਲ ਰੱਤੀ ਜਿੰਨਾ ਵੀ ਫਰਕ ਨਹੀਂ।
ਸਾਰਾ।
ਜੇ ਉਹ ਟੱਲੀਆਂ ਖੜਕਾਉਂਦਾ ਸੀ ਤੇ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਨ ਵੇਲੇ ਟੱਲੀ ਖੜਕਾਉਣ ਲੱਗ ਪਏ।
ਹੂੰ।